ਸਤਿਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਸੰਗਤਾਂ ਕਰੋ ਸਾਰੇ ਮਿਲ ਕੇ। ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਸ੍ਰੀ ਸੁਖਮਨੀ ਸਾਹਿਬ ਦੀ ਕਥਾ ਪ੍ਰਾਰੰਭ ਕਰਨ ਲੱਗੇ ਹਾਂ। ਆਪ ਜੀ ਨੇ ਸਮੱਤ ਬਖਸ਼ਣੀ, ਬੁੱਧੀ ਬਖਸ਼ਣੀ, ਬੋਲਣ ਦਾ ਬਲ ਬਖਸ਼ਣਾ, ਤੰਦਰੁਸਤੀਆਂ ਦੇਣੀਆਂ, ਸੰਗਤ ਨੂੰ ਸੁਣਨ ਦਾ ਤੇ ਕਮਾਉਣ ਦਾ ਬਲ ਬਖਸ਼ਿਸ਼ ਕਰਨਾ, ਮਿਹਰ ਭਰਿਆ ਹੱਥ ਰੱਖਣਾ। ਆਪ ਜੀ ਨੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਮਨ ਦੇ ਵਿੱਚ ਇਕਾਗਰਤਾ ਟਿਕਾਓ, ਰਸ ਬਖਸ਼ਿਸ਼ ਕਰਨਾ, ਮਿਹਰ ਭਰਿਆ ਹੱਥ ਰੱਖਣਾ। ਗੌੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਗੌੜੀ ਰਾਗ ਦੇ ਵਿੱਚ ਦੋ ਸੌ ਬਾਹਠ ਅੰਗ ਤੇ ਜਿੱਥੇ ਬਾਵਨ ਅੱਖਰੀ ਦੀ ਸਮਾਪਤੀ ਹੁੰਦੀ ਆ ਕੇ ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ ਇੱਥੇ ਹੀ ਲਿਖਿਆ ਹੋਇਆ ਮਹਾਰਾਜ ਨੇ, ਇਹੋ ਸ਼ਲੋਕ ਆਦਿ ਅੰਤ ਪੜ੍ਹਨਾ। ਸੁਖ ਮਨੀ, ਸੁੱਖਾਂ ਦੀ ਮਣੀ, ਸੁੱਖ ਨੂੰ ਪ੍ਰਕਾਸ਼ ਕਰਨ ਵਾਲੀ। ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਤੇ ਕਿਰਪਾ ਕਰ ਰਹੇ ਨੇ। ਆਪਣੇ ਅਵਤਾਰ ਦਿਹਾੜੇ ਤੇ ਆਪਾਂ ਨੂੰ ਬਹੁਤ ਸੁੰਦਰ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਤੋਂ ਭਾਵ ਪਹਿਲਾਂ ਸ਼ਲੋਕ ਹੋਵੇਗਾ, ਫਿਰ ਅਸ਼ਟਪਦੀ ਅੱਠ ਪੌੜੀਆਂ ਦੀ ਹੋਵੇਗੀ। ਸ਼ਲੋਕ ਦੋ ਪੰਕਤੀਆਂ ਦਾ ਹੁੰਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਬੀਜ ਮੰਤਰ ਹੈ ਆਪਣਾ। ਅਕਾਲ ਪੁਰਖ ਵਾਹਿਗੁਰੂ ਤੋਂ ਬਖਸ਼ਿਸ਼ ਮੰਗੀ ਹੈ। ਓੰਕਾਰ ਕੇਵਲ ਇੱਕੋ ਇੱਕ ਹੈ। ਸਤਿਗੁਰੂ ਦੀ ਕਿਰਪਾ ਦੁਆਰਾ ਓੰਕਾਰ ਦੀ ਪ੍ਰਾਪਤੀ ਹੈ। ਸੋ ਪਹਿਲਾਂ ਆਪਣੇ ਸਤਿਗੁਰੂ ਨੂੰ, ਇਹ 'ਚ ਦੋਨੋਂ ਹੀ ਭਾਵ ਨੇ ਕਿ ਪਹਿਲਾਂ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਮੰਗਲ ਬਣ ਜਾਂਦਾ ਹੈ। ਜਿਵੇਂ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤਿੰਨ ਕਾਲ ਨੇ, ਤਿੰਨਾਂ ਕਾਲਾਂ ਵਿੱਚ ਇੱਕ ਚੌਥੀ ਚੀਜ਼ ਹੈ ਆਦਿ ਸੱਚ। ਆਦਿ ਤੋਂ ਜੋ ਮੁੱਢ ਤੋਂ ਲੈ ਕੇ ਸੱਚ ਸਰੂਪ ਹੈ ਵਾਹਿਗੁਰੂ। ਜੁਗਾਦ ਸੱਚ ਜੋ ਯੁੱਗਾਂ ਦੇ ਸ਼ੁਰੂ ਵਿੱਚ ਵੀ ਸੱਚ ਸੀ, ਹੈ ਵੀ ਸੱਚ ਜੋ ਹੁਣ ਵੀ ਸੱਚ ਹੈ। ਨਾਨਕ ਹੋਸੀ ਭੀ ਸੱਚ, ਆਉਣ ਵਾਲੇ ਸਮੇਂ ਵਿੱਚ ਵੀ ਵਾਹਿਗੁਰੂ ਸੱਚ ਹੀ ਰਹਿਣਗੇ। ਇਸੇ ਪ੍ਰਕਾਰ ਅਕਾਲ ਪੁਰਖ ਨੂੰ ਸੰਬੋਧਨ ਕਰਦਿਆਂ ਕਹਿੰਦੇ ਆਦਿ ਗੁਰੇ ਨਮः। ਆਦਿ ਤੋਂ ਲੈ ਕੇ ਜੋ ਅਕਾਲ ਪੁਰਖ ਵਾਹਿਗੁਰੂ ਗੁਰੂ ਸਰੂਪ ਨੇ, ਉਹਨਾਂ ਨੂੰ ਨਮਸਕਾਰ ਹੈ ਮੇਰੀ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਆਦਿ ਗੁਰੂ ਨੇ।
ਗੁਰੂ ਨਾਨਕ ਦੇਵ ਜੀ ਦੇ ਵੀ ਗੁਰੂ ਨੇ। ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਆਪ ਅਕਾਲ ਪੁਰਖ ਵਾਹਿਗੁਰੂ ਤੋਂ ਮੂਲ ਮੰਤਰ ਦੀ ਦਾਤ ਪ੍ਰਾਪਤ ਕੀਤੀ ਹੈ। ਸੋ ਇਸ ਕਰਕੇ ਜੁਗਾਦ ਗੁਰ ਇਹ ਨਮः ਹੈ, ਜੋ ਯੁੱਗਾਂ ਦੇ ਸ਼ੁਰੂ ਵਿੱਚ ਵੀ ਸਨ ਅਕਾਲ ਪੁਰਖ ਵਾਹਿਗੁਰੂ ਜੁਗਾਦ ਸੱਚ, ਉਹਨਾਂ ਤਾਈਂ ਮੇਰੀ ਨਮਸਕਾਰ ਹੈ। ਸਤਿਗੁਰ ਇਹ ਨਮः ਹੈ, ਜਿਨ੍ਹਾਂ ਅਕਾਲ ਪੁਰਖ ਵਾਹਿਗੁਰੂ ਨੇ ਸਤਿਗੁਰ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਨ ਕੀਤਾ, ਮੇਰੇ ਸਤਿਗੁਰੂ ਨੇ ਅਕਾਲ ਪੁਰਖ ਵਾਹਿਗੁਰੂ, ਉਹਨਾਂ ਨੂੰ ਨਮਸਕਾਰ ਹੈ। ਸ੍ਰੀ ਗੁਰਦੇਵ ਇਹ ਨਮः ਹੈ, ਹੈ ਵੀ ਸੱਚ ਰੂਪ ਹੋ ਕੇ ਸਤਿਗੁਰ ਇਹ ਨਮः ਹੈ। ਨਾਨਕ ਹੋਸੀ ਵੀ ਸੱਚ ਹੋਣ ਕਰਕੇ ਸ੍ਰੀ ਗੁਰਦੇਵ ਇਹ ਨਮः ਹੈ। ਸ੍ਰੀ ਗੁਰਦੇਵ ਅਕਾਲ ਪੁਰਖ ਵਾਹਿਗੁਰੂ ਤਾਈਂ ਨਮਸਕਾਰ ਕਰਦਾ ਹਾਂ। ਆਦਿ ਗੁਰ ਇਹ ਨਮः ਹੈ, ਆਦਿ ਜੋ ਪਹਿਲੇ ਸਾਡੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ, ਉਹਨਾਂ ਨੂੰ ਪਹਿਲਾਂ ਮਨਾ ਲਵਾਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਜਿੰਨੇ ਜਿੰਨੇ ਸਤਿਗੁਰੂ ਹੋਏ ਪਹਿਲਾਂ, ਦਸਵੇਂ ਪਾਤਸ਼ਾਹ ਮਹਾਰਾਜ ਨੇ ਪਹਿਲੇ ਨੌ ਸਰੂਪਾਂ ਦੀ ਉਪਮਾ ਕੀਤੀ ਹੈ, ਉਹਦੇ ਵਿੱਚ ਆਪਣੀ ਨਹੀਂ। ਅਰਜਨ ਹਰਗੋਬਿੰਦ ਨੌ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਇੱਥੇ ਵੀ ਇਸੇ ਪ੍ਰਕਾਰ ਮਹਾਰਾਜ ਮੰਗਲ ਕਰਦੇ ਨੇ ਕਿ ਪਹਿਲਿਆਂ ਸਤਿਗੁਰਾਂ ਨੂੰ, ਗੁਰੂ ਨਾਨਕ ਦੇਵ ਜੀ ਨੂੰ ਸਾਡੀ ਨਮਸਕਾਰ ਹੈ, ਮੱਥਾ ਟੇਕਦੇ ਹਾਂ, ਉਹਨਾਂ ਦਾ ਆਸ਼ੀਰਵਾਦ ਲੈਂਦੇ ਹਾਂ। ਆਪ ਜੀ ਨੇ ਜਦੋਂ ਬਾਵਨ ਅੱਖਰੀ ਬਾਣੀ ਪ੍ਰਾਰੰਭ ਕੀਤੀ, ਉਦੋਂ ਵੀ ਇਹੀ ਕਿਹਾ ਸੀ, ਓੰ ਸਾਧ ਸਤਿਗੁਰ ਨਮਸਕਾਰੰ, ਆਦ ਮੱਧ ਅੰਤ ਨਿਰੰਕਾਰੰ। ਇੱਥੇ ਵੀ ਹੁਣ ਮੱਥਾ ਟੇਕਦੇ ਨੇ, ਕਿਉਂਕਿ ਬਾਵਨ ਅੱਖਰੀ ਵਿੱਚ ਜਿਵੇਂ ਆਪ ਨੇ ਕਿਹਾ ਨਾ, ਓੰ ਸਾਧ ਸਤਿਗੁਰ ਨਮਸਕਾਰੰ, ਵਾਹਿਗੁਰੂ ਨੂੰ ਮੱਥਾ ਟੇਕਦੇ ਹਾਂ, ਸਤਿਗੁਰੂ ਜੀ ਨੂੰ ਮੱਥਾ ਟੇਕਦੇ ਹਾਂ, ਮਹਾਤਮਾ ਜਨਾਂ ਨੂੰ ਨਮਸਕਾਰ ਕਰਦੇ ਹਾਂ, ਸਾਧ ਸੰਗਤ ਨੂੰ। ਕਿਉਂਕਿ ਜਿੰਨੀ ਨਿਮਰਤਾ ਸਤਿਗੁਰੂ ਦੇ ਵਿੱਚ ਹੈ, ਇੰਨੀ ਨਿਮਰਤਾ ਆਉਣੀ ਔਖੀ ਹੈ। ਮਹਾਰਾਜ ਜੀ ਤਾਂ ਬਹੁਤ ਹੀ ਸਤਿਕਾਰ ਕਰਦੇ ਹਨ ਇੱਕ ਇੱਕ ਗੁਰਸਿੱਖ ਦਾ, ਸਾਧ ਸੰਗਤ ਦਾ, ਬਾਣੀ ਪੜ੍ਹਨ ਵਾਲਿਆਂ ਦਾ। ਹੁਣ ਇੱਥੇ ਜੁਗਾਦ ਗੁਰ ਇਹ ਨਮः ਹੈ, ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਤਾਈਂ ਨਮਸਕਾਰ ਹੈ। ਸਤਿਗੁਰ ਇਹ ਨਮः ਹੈ, ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤਾਈਂ ਨਮਸਕਾਰ ਹੈ। ਸ੍ਰੀ ਗੁਰਦੇਵ ਇਹ ਨਮः ਹੈ। ਗੁਰਦੇਵ ਅੱਖਰ ਜ਼ਿਆਦਾ ਚੌਥੇ ਪਾਤਸ਼ਾਹ ਲਈ ਵਰਤਿਆ ਹੈ ਗੁਰੂ ਅਰਜਨ ਦੇਵ ਜੀ ਨੇ। ਇਸ ਕਰਕੇ ਚੌਥੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਨੂੰ ਨਮਸਕਾਰ ਕਰਦੇ ਨੇ।
ਇਸ ਤਰ੍ਹਾਂ ਆਪੋ ਆਪਣਾ ਹਿਸਾਬ ਹੈ ਹਰੇਕ ਦਾ ਅਰਥ ਕਰਨ ਦਾ, ਘੁਮਾ ਫਿਰਾ ਕੇ ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ, ਪਰ ਇਹ ਸਿੱਧੇ ਜਿਹੇ ਹਿਸਾਬ ਨਾਲ ਅਰਥ ਨੇ ਕਿ ਵੀ ਪਹਿਲੇ ਚਾਰ ਸਰੂਪਾਂ ਨੂੰ ਅਕਾਲ ਪੁਰਖ ਵਾਹਿਗੁਰੂ ਨੂੰ ਨਮਸਕਾਰ ਕੀਤੀ। ਵੈਸੇ ਤਾਂ ਸਤਿਗੁਰੂ ਨੇ ਨਮਸਕਾਰ ਪਹਿਲਾਂ ਹੀ ਕਰਤੀ ਅਕਾਲ ਪੁਰਖ ਨੂੰ, ਇੱਕ ਓੰਕਾਰ ਸਤਿਗੁਰ ਪ੍ਰਸਾਦ ਅਕਾਲ ਪੁਰਖ ਨੂੰ ਹੀ ਨਮਸਕਾਰ ਹੈ। ਫਿਰ ਸਰੂਪਾਂ ਨੂੰ ਪਹਿਲਿਆਂ ਚਾਰਾਂ ਨੂੰ ਨਮਸਕਾਰ ਹੈ। ਮਹੱਲਾ ਪੰਜਵਾਂ ਆਪ ਜੀ ਦਾ ਉੱਪਰ ਨਾਮ ਆ ਚੁੱਕਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਆਪਾਂ ਨਮਸਕਾਰ ਕਰਦੇ ਹਾਂ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਅੱਜ ਦੀ ਬਾਣੀ ਵਿੱਚ ਇਸ ਤਰ੍ਹਾਂ ਸੰਬੋਧਨ ਕਰਦੇ ਨੇ ਕਿ ਆਪਣੇ ਉੱਤੇ ਢੁਕਾਉਂਦੇ ਨੇ ਚੀਜ਼ ਨੂੰ, ਤਾਂ ਕਿ ਉੱਤਮ ਜਗਿਆਸੂ ਹੋ ਕੇ ਉਪਦੇਸ਼ ਕਰਦੇ ਨੇ ਆਪਾਂ ਨੂੰ। ਉੱਤਮ, ਮੱਧਮ ਤੇ ਕਨਿਸ਼ਟ ਜਗਿਆਸੂ ਜਿਹੜੇ ਹੁੰਦੇ ਨੇ, ਵਕਤਾ ਹੁੰਦਾ ਹੈ। ਉੱਤਮ ਵਕਤਾ ਤੇ ਮੱਧਮ ਵਕਤਾ, ਕਨਿਸ਼ਟ ਵਕਤਾ। ਉੱਤਮ ਵਕਤਾ ਜਿਹੜਾ ਹੁੰਦਾ ਹੈ ਉਹ ਇਸ ਗੱਲੋਂ ਸ਼੍ਰੋਮਣੀ ਹੁੰਦਾ ਹੈ, ਉਹ ਦੂਜੇ ਨੂੰ ਕਦੇ ਨਹੀਂ ਕਹਿੰਦਾ, ਦੂਜੇ ਨੂੰ ਤਰੀਕੇ ਨਾਲ ਐਸਾ ਸਮਝਾਉਂਦਾ ਕਿ ਆਪਣੇ ਉੱਤੇ ਗੱਲ ਢੁਕਾ ਲੈਂਦਾ। ਮੱਧਮ ਥੋੜ੍ਹਾ ਜਿਹਾ ਸਖਤੀ ਨਾਲ ਕਹਿ ਦਿੰਦਾ ਅਤੇ ਕਨਿਸ਼ਟ ਦਾ ਤਾਂ ਬੋਲਣਾ ਹੀ ਮਾੜਾ ਹੁੰਦਾ। ਸੋ ਸਤਿਗੁਰੂ ਮਹਾਰਾਜ ਜੀ ਨੇ ਉੱਤਮ ਵਕਤਾ ਹੋਣ ਦੀ ਨਿਸ਼ਾਨੀ ਕੀ ਦਿੱਤੀ ਹੈ? ਮਹਾਰਾਜ ਕਹਿੰਦੇ ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਜਿਨ੍ਹਾਂ ਨੂੰ ਤੁਹਾਡੇ ਦਰਸ਼ਨਾਂ ਦੀ ਇੱਛਾ ਹੈ ਹੇ ਅਕਾਲ ਪੁਰਖ ਵਾਹਿਗੁਰੂ, ਉਹਨਾਂ ਦੀ ਸੰਗਤ ਦੇ ਦਿਓ ਮੈਨੂੰ ਤੇ ਮੇਰਾ ਵੀ ਭਲਾ ਹੋ ਜਾਵੇ ਉਹਨਾਂ ਨਾਲ ਮਿਲ ਕੇ। ਹੁਣ ਇੱਥੇ ਸਤਿਗੁਰੂ ਆਪਣਾ ਉੱਤਮ ਵਕਤਾ ਹੋਣ ਦਾ ਪ੍ਰਮਾਣ ਦਿੰਦੇ ਨੇ। ਸਤਿਗੁਰੂ ਇਸੇ ਕਰਕੇ ਪਹਿਲਾਂ ਆਪ ਕਹਿਣਗੇ ਅਸ਼ਟਪਦੀ, ਅੱਠ ਪੌੜੀਆਂ ਤੇ ਦਸ ਦਸ ਪੰਕਤੀਆਂ ਹੋਣਗੀਆਂ। ਹੁਣ ਮਹਾਰਾਜ ਜੀ ਇਹ ਤੇ ਨਹੀਂ ਆਪਾਂ ਨੂੰ ਸੰਬੋਧਨ ਕਰਦੇ ਹੁੰਦੇ ਤਾਂ ਫਿਰ ਬਾਅਦ ਚ ਨਾ ਕਹਿੰਦੇ ਕਿ ਉਨ ਸੰਗ ਮੋਹਿ ਉਧਾਰੋ। ਭਾਵੇਂ ਵੀ ਬਿੰਦੀ ਦੀ ਵਰਤੋਂ ਇੱਥੇ ਹੈ ਨਹੀਂ ਗੀ ਮਹਾਰਾਜ ਦੇ ਸਰੂਪ ਵਿੱਚ, ਆਪਣੇ ਆਪ ਨੂੰ ਸੰਬੋਧਨ ਕਰਦਿਆਂ ਤਾਂ ਕਹਿੰਦੇ ਨੇ ਸਿਮਰਉ ਸਿਮਰ ਸਿਮਰ ਸੁਖ ਪਾਵੋ, ਕਿ ਮੈਂ ਅਕਾਲ ਪੁਰਖ ਦੇ ਨਾਮ ਨੂੰ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਸਿਮਰਦਾ ਹਾਂ ਅਤੇ ਆਤਮਿਕ ਆਨੰਦ ਦੀ ਪ੍ਰਾਪਤੀ ਕਰਦਾ ਹਾਂ। ਕਿਉਂਕਿ ਗੁਰੂ ਘਰ ਦੀ ਮਰਿਆਦਾ ਹੈ ਕਿ ਆਪ ਜਪੈ ਅਵਰ ਹੈ ਨਾਮ ਜਪਾਵੈ। ਮਹਾਰਾਜ ਜੀ ਤਾਂਹੀਓ ਆਪਾਂ ਨੂੰ ਕਹਿੰਦੇ ਨੇ ਕਿ ਮੈਂ ਤਾਂ ਭਾਈ ਸਿਮਰਨ ਕਰਕੇ ਸੁੱਖ ਪਾਉਂਦਾ ਹਾਂ। ਹੁਣ ਇਹ ਗੱਲ ਉਲਟ ਕੇ ਆਪਣੇ ਤੇ ਆ ਜਾਣੀ ਹੈ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ। ਮਹਾਰਾਜ ਕਹਿੰਦੇ ਮੈਂ ਸਿਮਰਨ ਕਰਕੇ ਜਦੋਂ ਸੁੱਖ ਪਾਉਂਦਾ ਹਾਂ, ਅੰਦਰਲਾ ਅੰਤਰੀਵ ਆਨੰਦ, ਤਾਂ ਸਾਰੀਆਂ ਸੰਗਤਾਂ ਵੀ ਸਿਮਰਨ ਕਰਕੇ ਸੁਖ ਪਾਵੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਜਦੋਂ ਆਪਾਂ ਨੂੰ ਹੁਣ ਮਹਾਰਾਜ ਨੇ ਕਹਿ ਹੀ ਦਿੱਤਾ ਵੀ ਸਿਮਰਾਓ ਸਿਮਰ ਸਿਮਰ ਸੁਖ ਪਾਵੋ, ਤਾਂ ਆਪਾਂ ਹੁਣ ਇਹ ਕੱਲ੍ਹ ਨੂੰ ਨਹੀਂ ਕਰਨਾ। ਕਾਲ ਕਰੰਤਾ ਅਭੈ ਕਰ ਅਬ ਕਰਤਾ ਸੋਇ ਤਾਲ, ਪਾਛੈ ਕਛੂ ਨਾ ਹੋਏਗਾ ਜਾਂ ਸਿਰ ਪੈ ਆਵੈ ਕਾਲ। ਕੀ ਮਹਾਰਾਜ ਹੁਣ ਅਸੀਂ ਘਰ ਜਾ ਕੇ ਜਪਾਂਗੇ? ਕੀ ਪਤਾ ਮਤ ਜਾਪੈ ਸਾਹ ਆਵੈ ਕਿ ਨਾ ਆਵੈ ਰਾਮ। ਇਸ ਕਰਕੇ ਅਸੀਂ ਹੁਣੇ ਹੀ ਪੰਜ ਵਾਰੀ ਵਾਹਿਗੁਰੂ ਕਹਿ ਲਿਆ, ਸਾਰਿਆਂ ਨੇ ਮਿਲ ਕੇ ਆਖਿਆ ਤਾਂ ਕਰੋੜਾਂ ਗੁਣਾ ਮਹਾਤਮ ਬਣ ਗਿਆ। ਕਲ ਕਲੇਸ਼ ਤਨ ਮਾਹਿ ਮਿਟਾਵੋ, ਜਿਹੜੇ ਮਨ ਦੇ ਅੰਦਰ ਨੇ, ਸਰੀਰ ਦੇ ਵਿੱਚ ਨੇ, ਆਧੀਆਂ ਵਿਆਧੀਆਂ ਉਪਾਧੀਆਂ, ਕਲਾ ਕਲੇਸ਼, ਅਵਿਦਿਆ ਅਸਮਤਾ ਅਭਿਨਿਵੇਸ਼, ਰਾਗ ਤੇ ਦਵੈਸ਼, ਇਹ ਪੰਜ ਕਲੇਸ਼ ਇਹ ਖੜੇ ਕੀਤੇ ਹੋਏ ਨੇ। ਕਲੇਸ਼ ਕਿਹਨਾਂ ਨੇ? ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਜਿਹੜੇ ਸਰੀਰ ਦੇ ਅੰਦਰ ਕਲੇਸ਼ ਪੈਦਾ ਕੀਤੇ ਹੋਏ ਨੇ, ਤਪਸ਼ ਪੈਦਾ ਕੀਤੀ ਹੋਈ ਹੈ। ਇਹ ਤਪਸ਼ ਕਰਕੇ ਜਿਹੜੀ ਬਿਮਾਰੀ ਪੈਦਾ ਹੋਈ ਹੈ ਸਰੀਰ ਦੇ ਅੰਦਰ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਸੋ ਮਹਾਰਾਜ ਕਹਿੰਦੇ ਨੇ ਕਲ ਕਲੇਸ਼ ਤਨ ਮਾਹੇ ਮਿਟਾਵੋ। ਜਿਹੜਾ ਸਰੀਰ ਦੇ ਵਿੱਚ ਹੈ ਨਾ, ਜਿੰਨਾ ਵੀ ਅਲਾਮਤਾਂ ਨੇ ਸਰੀਰ ਦੀਆਂ ਸਾਰੀਆਂ ਹੀ, ਜਿਵੇਂ ਮਹਾਰਾਜ ਬਚਨ ਕਰਦੇ ਨੇ, ਸਾਂਤ ਪਾਈ ਗੁਰ ਸਤਿਗੁਰ ਪੂਰੇ, ਸੁਖ ਉਪਜੇ ਬਾਜੇ ਅਨਹਦ ਤੂਰੇ, ਤਾਪ ਪਾਪ ਸੰਤਾਪ ਬਿਨਾਸੇ, ਹਰ ਸਿਮਰਤ ਕਿਲ ਵਿਖ ਸਭ ਨਾਸੇ, ਆਨੰਦ ਕਰਹੁ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਇਹ ਜਿਹੜੇ ਕਲ ਕਲੇਸ਼ ਮਿਟੇ ਹਰ ਨਾਏ। ਅੱਜ ਦੇ ਯੁੱਗ ਵਿੱਚ ਹਰੇਕ ਮਨੁੱਖ ਨੂੰ ਕੀ ਹੈ ਕਿ ਨਾਨਕ ਦੁਖੀਆ ਸਭ ਸੰਸਾਰ, ਸਾਰੀ ਦੁਨੀਆ ਦੁਖੀ ਹੈ। ਇਹ ਕਲ ਕਲੇਸ਼ ਜਿਹੜੇ ਨੇ ਇਹ ਇਨਸਾਨ ਨੂੰ ਛੱਡਦੇ ਨਹੀਂ ਹਨ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਜੀ ਨਾਲ ਇਹ ਬਚਨ ਕੀਤੇ ਸੀ। ਪਹਿਲਾਂ ਤਾਂ ਰਾਤ ਨੂੰ ਸਲਾਹ ਕਰਦੇ ਰਹੇ, ਕਹਿੰਦੇ ਭਾਈ ਗੁਰਦਾਸ ਕਲਯੁਗ ਦਾ ਭਿਆਨਕ ਸਮਾਂ ਹੈ, ਗੁਰਸਿੱਖ ਸੰਗਤਾਂ ਨੂੰ ਕੋਈ ਐਸੀ ਬਖਸ਼ਿਸ਼ ਕਰਨਾ ਚਾਹੁੰਦੇ ਹਾਂ, ਚੌਵੀ ਘੰਟੇ ਗ੍ਰਸਤੀ ਬੰਦੇ ਸਿਮਰਨ ਨਹੀਂ ਕਰ ਸਕਦੇ, ਸ਼ਾਂਤੀ ਨਹੀਂ ਹੈ, ਕਲ੍ਹਾ ਕਲੇਸ਼ ਹੈ। ਪਹਿਲਿਆਂ ਯੁੱਗਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਵਤਾਰਾਂ ਨੇ ਲੋਕਾਂ ਨੂੰ ਦਿੱਤੀਆਂ, ਉਦੋਂ ਚੀਜ਼ਾਂ ਕਰਮ ਕਰਦੀਆਂ ਸੀ। ਪਰ ਕਲਯੁਗ ਦਾ ਸਮਾਂ ਇੰਨਾ ਭਿਆਨਕ ਹੈ, ਨਾ ਤਾਂ ਕਿਸੇ ਕੋਲ ਪੈਸੇ ਨੇ ਬਹੁਤ ਕਿ ਜੱਗ ਕਰ ਸਕੇ, ਦਾਨ ਕਰ ਸਕੇ, ਪੁੰਨ ਕਰ ਸਕੇ, ਨਾ ਕਿਸੇ ਕੋਲ ਸਮਾਂ ਸਿਮਰਨ ਕਰਨ ਦਾ। ਹੁਣ ਸਾਰਿਆਂ ਨਾਲੋਂ ਸ਼੍ਰੋਮਣੀ ਅਸੀਂ ਗੁਰਸਿੱਖਾਂ ਨੂੰ ਇਹ ਦਾਤ ਦੇਣੀ ਹੈ, ਇੱਕ ਬਾਣੀ ਸ੍ਰੀ ਸੁਖਮਨੀ ਸਾਹਿਬ, ਕਿ ਜਿਸ ਦੇ ਪੜ੍ਹਨ ਨਾਲ ਚੌਵੀ ਹਜ਼ਾਰ ਸਵਾਸ ਹੀ ਸਫਲੇ ਹੋ ਜਾਣ। ਚੌਵੀ ਹਜ਼ਾਰ ਸਵਾਸ ਸਫਲੇ ਤੇ ਗੁਰਸਿੱਖ ਕਲਾ ਕਲੇਸ਼ ਤੋਂ ਮੁਕਤ ਰਹੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਕਲ ਕਲੇਸ਼ ਤਨ ਮਾਹੇ ਮਿਟਾਵੋ, ਸਰੀਰ ਦੇ ਵਿੱਚੋਂ ਸਾਰੇ ਕਲਾ ਕਲੇਸ਼ ਹੀ ਮਿਟ ਜਾਣਗੇ। ਸਿਮਰਉ ਜਾਸ ਬਿਸਵੰ ਭਰ ਏਕੈ, ਮੈਂ ਉਸ ਨੂੰ ਜਿਸ ਪਰਮੇਸ਼ਰ ਨੂੰ ਸਿਮਰਨ ਕਰਦਾ, ਜਿਸ ਦਾ ਮੈਂ, ਉਹ ਕੀ ਕਰਦਾ? ਬਿਸਵੰ ਭਰ ਏਕੈ। ਇਹ ਬਿਸਵੰ ਭਰ ਪਾਠ ਹੈ। ਕਦੇ ਕਦੇ ਤਾਂ ਪੈਰ ਵਿੱਚ ਵਾਹਵਾ ਲਾ ਦਿੰਦੇ ਨੇ ਆਪ ਜੀ, ਤੇ ਕਦੇ ਕਦੇ ਇਸ ਤਰ੍ਹਾਂ ਵੀ ਲਿਖ ਦਿੰਦੇ ਨੇ ਸੱਸੇ ਔਂਕੜ ਉੱਤੇ ਟਿੱਪੀ ਲਾ ਕੇ। ਕਦੇ ਜੇ ਵਾਹਵਾ ਵੀ ਲਾ ਦੇਣ ਤਾਂ ਵੀ ਵਿਸਵੰਗ ਭਰ ਹੀ ਬਣਦਾ। ਵਿਸ਼ਵ ਦੇ ਪੇਟ ਨੂੰ ਭਰਨ ਵਾਲਾ, ਸਾਰੀ ਦੁਨੀਆ ਦੇ ਪੇਟ ਨੂੰ ਭਰਨ ਵਾਲਾ ਜੋ ਵਾਹਿਗੁਰੂ ਹੈ। ਸਿਮਰੋਂ ਜਾਸ ਵਿਸਵੰਗ ਪਰ ਏਕੈ, ਜਿਸ ਨੂੰ ਮੈਂ ਸਿਮਰਦਾ ਹਾਂ ਨਾ, ਉਹ ਸਾਰੀ ਦੁਨੀਆ ਦੇ ਪੇਟ ਨੂੰ ਭਰਦਾ, ਲੋਕਾਂ ਨੂੰ ਰੋਜੀ ਰੋਟੀ ਦਿੰਦਾ। ਨਾਮ ਜਪਤ ਅਗਣਤ ਅਨੇਕੈ, ਨਾਮ ਜਪਦੇ ਨੇ ਅਣਗਿਣਤ ਹੀ ਅਨੇਕ ਹੀ ਲੋਕ, ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਇਸ ਕਰਕੇ ਰੱਬ ਦਾ ਨਾਮ ਲਈ ਜਾਂਦੇ ਨੇ ਸਾਰੀ ਦੁਨੀਆ, ਨਾਮ ਜਪਤ। ਇਹ ਜਿਹੜਾ ਪਾਠ ਹੈ ਨਾ ਆਗਣਤ, ਇਹ ਅਸਲ ਵਿੱਚ ਐੜਾ ਵੱਖਰਾ ਕਰ ਲਓ ਬੋਲਣ ਵੇਲੇ, ਸੰਧੀ ਛੇਦ ਕਰਕੇ ਗਣਤ ਆ ਗਣਤ। ਇਹ ਸੰਗਤ ਵਿੱਚ ਬਹੁਤਾ ਪਾਠ ਐਂ ਕੀਤਾ ਜਾਂਦਾ, ਨਾਮ ਜਪਤ ਆਗਨਤ ਅਨੇਕੈ। ਸੰਗਤ ਤਾਂ ਐਂ ਕਰਦੀ ਅਗਨਤ, ਅਗਨਤ ਨਹੀਂ ਹੈ ਆਗਣਤ, ਗਿਣਤੀ ਤੋਂ ਰਹਿਤ, ਗਣਿਤ ਹੁੰਦਾ ਜਿਹੜਾ। ਨਾਮ ਜਪਤ ਅਗਨਤ ਅਨੇਕੈ, ਕੱਕੇ ਦੀਆਂ ਦਲਾਈਆਂ ਦਾ ਧਿਆਨ ਰੱਖਣਾ। ਅੱਗੇ ਦਲਾਈਆਂ ਬਹੁਤ ਨੇ, ਸ੍ਰੀ ਸੁਖਮਨੀ ਸਾਹਿਬ 'ਚ ਇੰਨੀਆਂ ਦਲਾਈਆਂ ਨੇ ਕਿ ਸਾਰੀਆਂ ਹੀ ਇੱਕ ਲਾਈਨ ਕਰਕੇ ਬੋਲਦੇ ਆ, ਗਲਤੀ ਹੈ, ਧਿਆਨ ਦਿਓ। ਵੇਦ ਪੁਰਾਨ ਸਿਮਰਤ ਸੁਧਾਖਰ, ਵੇਦਾਂ ਪੁਰਾਣਾਂ ਦੇ ਵਿੱਚ, ਸਿਮਰਤੀਆਂ ਦੇ ਵਿੱਚ ਸਾਰੇ ਅੱਖਰ ਜਿਹੜੇ ਨੇ ਸੁਧਾਖਰ, ਖੱਖੇ ਦੇ ਪੈਰ ਵਿੱਚ ਅੱਧਾ ਯਈਆ ਹੋਣ ਕਰਕੇ ਸੁਧਾਖਰ ਇਉਂ ਪਾਠ ਬਣਦਾ। ਸੁੱਧ ਅੱਖਰ ਕੀ ਲਿਖਿਆ ਹੋਇਆ ਵੇਦਾਂ ਪੁਰਾਣਾਂ ਵਿੱਚ? ਕੀਨੇ ਰਾਮ ਨਾਮ ਇੱਕ ਆਖਰ। ਵੇਦਾਂ ਪੁਰਾਣਾਂ ਵਿੱਚ ਵੀ ਇਹੀ ਲਿਖਿਆ ਕਿ ਰਾਮ ਦਾ ਨਾਮ ਹੀ ਜਪੋ। ਵੇਦ ਪੁਰਾਣ ਵੀ ਦੇਖੇ ਨੇ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸਾਰੇ ਸੋਧ ਕੇ ਦੇਖੇ ਨੇ, ਪਰ ਸਾਰਿਆਂ ਵੇਦਾਂ ਸ਼ਾਸਤਰਾਂ ਨੇ ਵੀ ਨਾਮ ਦੀ ਮਹਿਮਾ ਹੀ ਕੀਤੀ ਹੈ। ਕਿਨਕਾ ਏਕ ਜਿਸ ਜੀਅ ਵਸਾਵੈ, ਜਿਹਦੇ ਚਿੱਤ ਵਿੱਚ, ਮਨ ਵਿੱਚ, ਹਿਰਦੇ ਵਿੱਚ ਵਾਹਿਗੁਰੂ ਕਿਰਪਾ ਕਰਕੇ ਨਾਮ ਦਾ ਇੱਕ ਕਿਣਕਾ ਵਸਾ ਦਿੰਦਾ ਹੈ। ਜੀ ਸੋ ਇੱਕ ਤਾਂ ਹੁੰਦਾ ਜੀ ਆਇਆਂ ਨੂੰ, ਆਓ ਜੀ, ਬੈਠੋ ਜੀ। ਇੱਕ ਹੁੰਦਾ ਜੀ, ਇਹ ਐੜਾ ਲੱਗਿਆ ਹੋਇਆ ਹੋਣ ਕਰਕੇ ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਕਿਨਕਾ ਏਕ ਜਿਸ ਜੀ ਵਸਾਵੈ, ਜਿਹਦੇ ਜੀ ਚਿੱਤ ਹਿਰਦੇ ਵਿੱਚ ਮਨ ਦੇ ਅੰਦਰ ਇੱਕ ਕਿਣਕਾ ਵਸ ਜਾਂਦਾ ਹੈ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਇਸ ਕਰਕੇ ਇਹ ਜਿਹੜਾ ਕਿਣਕਾ ਜੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇ ਤਾਂ ਵਸਦਾ ਹੈ। ਜਿਨ੍ਹਾਂ ਦੇ ਹਿਰਦੇ 'ਚ ਨਾਮ ਦਾ ਕਿਣਕਾ ਆ ਕੇ ਵਸਿਆ ਹੈ, ਹੁੰਦਾ ਤਾਂ ਇਹ ਬਹੁਤ ਛੋਟਾ ਜਿਹਾ ਹੀ ਹੈ, ਮਾੜਾ ਜਿਹਾ ਹੀ ਹੁੰਦਾ, ਤਾਂਹੀਓ ਮਹਾਰਾਜ ਨੇ ਕਿਣਕਾ ਲਿਖਿਆ ਇੱਥੇ। ਪਰ ਰਾਈ ਦੇ ਦਾਣੇ ਤੋਂ ਵੀ ਛੋਟਾ ਹੁੰਦਾ। ਸੋ ਇਸ ਕਰਕੇ ਬਹੁਤ ਇੰਨਾ ਕੁ ਕਿਣਕਾ ਵੀ ਕਿ ਮਿੱਟੀ ਦਾ ਕਿਣਕਾ ਲੈ ਲਈਏ, ਇੰਨਾ ਕੀ ਜਾਣੋ ਕਿਤੇ ਹਿਰਦੇ 'ਚ ਨਾਮ ਦਾ ਕਿਣਕਾ ਵਸ ਜਾਏ, ਪ੍ਰਕਾਸ਼ਮਾਨ ਹੋ ਜਾਏ।
ਜਿਸ ਜੀਵ ਦੇ ਹਿਰਦੇ 'ਚ ਵਸ ਜਾਂਦਾ ਹੈ ਤਾਂ ਕੀ ਮਹਿਮਾ ਗਨੀ ਨਾ ਆਵੇ। ਉਹਨਾਂ ਦੀ ਮਹਿਮਾ ਜਿਹੜੀ ਹੈ ਨਾ, ਜੇ ਗਿਣਨ ਲੱਗੋ, ਮਹਿਮਾ ਕਰਨ ਲੱਗੋ, ਮੰਨੇ ਕੀ ਗਤ ਕਹੀ ਨਾ ਜਾਏ। ਜੇ ਕੋ ਕਹੈ ਪਿੱਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸੋ ਤਾਂ ਮਹਾਰਾਜ ਕਹਿੰਦੇ ਕਾਂਖੀ ਏਕੈ ਦਰਸ ਤੁਹਾਰੋ। ਕਾਂਖੀ, ਕਾਂਖੀ ਹੁੰਦਾ ਕਾਂਕਸ਼ਾ, ਇੱਛਾ। ਇੱਛਾ ਏਕੈ ਦਰਸ ਤੁਹਾਰੋ, ਜਿਨ੍ਹਾਂ ਨੂੰ ਤੁਹਾਡੇ ਦਰਸ਼ਨਾਂ ਦੀ ਹੀ ਸਿਰਫ ਇੱਛਾ ਹੈ, ਹੋਰ ਕੁਝ ਨਹੀਂ ਮੰਗਦੇ। ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਜਿਹੜੇ ਸਿਰਫ ਤੁਹਾਡੇ ਦਰਸ਼ਨਾਂ ਦੀ ਇੱਛਾ ਕਰਦੇ ਨੇ ਹਮੇਸ਼ਾ। ਜਿਵੇਂ ਆਪ ਜੀ ਬਚਨ ਕਰਦੇ ਨੇ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾ। ਜਿਨ੍ਹਾਂ ਨੂੰ ਮਾਇਆ ਦੀ ਇੱਛਾ ਨਹੀਂ, ਪਦਾਰਥਾਂ ਦੀ ਇੱਛਾ ਨਹੀਂ, ਕਿਸੇ ਚੀਜ਼ ਦੀ ਇੱਛਾ ਨਹੀਂ, ਬਸ ਇੱਕੋ ਹੀ ਇੱਛਾ ਕਿ ਵਾਹਿਗੁਰੂ ਤੇਰੇ ਦਰਸ਼ਨ ਹੋ ਜਾਣ। ਇੰਨੇ ਬਿਰਾਗੀ, ਤਿਆਗੀ, ਜਤੀ ਸਤੀ ਸੰਨਿਆਸੀ, ਇੰਨੇ ਅੱਛੇ ਗੁਰਮੁਖ ਕਿਤੇ ਸਾਨੂੰ ਵੀ ਮਿਲਾ ਦਿਓ। ਨਾਨਕ ਉਨ ਸੰਗ ਮੋਹ ਉਧਾਰੋ। ਮਹਾਰਾਜ ਜੀ ਮੈਨੂੰ ਉਹਨਾਂ ਦੇ ਨਾਲ ਮਿਲਾ ਦਿਓ ਤਾਂ ਕਿ ਮੇਰਾ ਵੀ ਭਲਾ ਹੋ ਸਕੇ। ਮੇਰੇ ਮਨ ਵਿੱਚ ਤਾਂ ਸਾਰਾ ਦਿਨ ਨਵੀਆਂ ਨਵੀਆਂ ਇੱਛਾ ਪੈਦਾ ਹੁੰਦੀਆਂ ਨੇ, ਆਹ ਖਾ ਲਈਏ, ਆਹ ਪਹਿਨ ਲਈਏ, ਆਹ ਖਰੀਦ ਲਈਏ, ਆਹ ਬਣਾ ਲਈਏ। ਸਾਡੇ ਤਾਂ ਮਨ ਇਹੋ ਜਿਹੇ ਹੀ ਨੇ, ਕਿਉਂਕਿ ਪਹਿਲਾਂ ਮੇਰੀ ਸੰਗਤ ਗਲਤ ਰਹੀ ਹੈ, ਪਹਿਲਾਂ ਮੈਨੂੰ ਹੋਰ ਹੀ ਲੋਕਾਂ ਦੀ ਸੰਗਤ ਹੁੰਦੀ ਰਹੀ। ਮਾਂ ਬਾਪ ਵੀ ਐਵੇਂ ਕਹਿੰਦੇ ਰਹਿੰਦੇ ਨੇ, ਕਮਾਏਗਾ, ਖੱਟ ਕੇ ਲਿਆਏਗਾ, ਪੜ੍ਹਾਈ ਕਰ ਬਈ, ਸ਼ਾਬਾਸ਼। ਉਹ ਵੀ ਪੈਸੇ ਦੀ ਗੱਲ ਕਰਦੇ ਨੇ। ਸਮਾਜ ਨੇ ਵੀ ਮੈਨੂੰ ਇਹੀ ਸਿਖਾਇਆ। ਗੁਰੂ ਨਾਨਕ ਦੇਵ ਜੀ ਨੂੰ ਜ਼ੋਰ ਲਾ ਹਟੇ ਪਿਤਾ ਜੀ, ਪੁੱਤਰ ਜੀ ਕੋਈ ਕੰਮਕਾਰ ਕਰਿਆ ਕਰੋ, ਪੜ੍ਹਨਾ ਨਹੀਂ ਹੈ, ਸਾਰਾ ਦਿਨ ਕੀ ਰੱਬ ਦਾ ਨਾਮ ਲਈ ਜਾਣਾ, ਸਾਧੂ ਮਹਾਤਮਾ ਨਾਲ ਬੈਠੇ ਰਹਿੰਦੇ ਹੋ। ਪਰ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਰੇ ਕਰਮ ਕੀਤੇ ਨੇ, ਪਰ ਕਿਉਂਕਿ ਘਰ ਦੇ ਹਮੇਸ਼ਾ ਇਹੀ ਜ਼ੋਰ ਲਾਉਂਦੇ ਨੇ ਕਿ ਖੱਟ ਕਮਾ ਕੇ ਲਿਆ, ਪੈਸੇ ਲਿਆ, ਪੈਸੇ ਬਣਾ। ਜਦੋਂ ਹੁਣ ਇਹੋ ਜਿਹੀ ਦੀ ਸੰਗਤ ਹੋ ਗਈ ਤਾਂ ਉਹ ਮਨ ਦੇ ਅੰਦਰ ਗੱਲ ਵਸ ਗਈ ਕਿ ਮੈਂ ਸਿਰਫ ਪੈਸਾ ਕਮਾਉਣ ਨੂੰ ਜੰਮਿਆ, ਬਸ ਮੈਂ ਪੈਸਾ ਕਮਾਉਣਾ। ਰਾਤ ਨੂੰ ਇਸੇ ਗੱਲ ਉੱਤੇ ਜ਼ੋਰ ਦਿੰਦਾ। ਹੁਣ ਮਹਾਰਾਜ ਕਹਿੰਦੇ ਨੇ ਇਹ ਤੈਨੂੰ ਬੜੀ ਗਲਤ ਸੰਗਤ ਮਿਲੀ ਸਾਰਿਆਂ ਦੀ, ਤੈਨੂੰ ਕਿਸੇ ਨੇ ਇਹ ਨਾ ਦੱਸਿਆ ਕਿ ਸੰਗਤ ਕਿਹਦੀ ਕਰਨੀ ਹੈ। ਕਹਿੰਦੇ ਮੈਂ ਤੈਨੂੰ ਦੱਸਦਾ, ਸੰਗਤ ਉਹਨਾਂ ਦੀ ਕਰ ਜਿਨ੍ਹਾਂ ਨੂੰ ਦਰਸ਼ਨਾਂ ਦੀ ਲਾਲਸਾ ਹੈ, ਹੋਰ ਕੋਈ ਲਾਲਸਾ ਨਾ ਰੱਖਣ, ਤਾਂ ਕਿ ਤੇਰੇ ਅੰਦਰ ਵੀ ਦਰਸ਼ਨਾਂ ਦੀ ਤਾਂਘ ਪੈਦਾ ਹੋ ਸਕੇ। ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਸੁਖ ਮਨੀ, ਇਹ ਸੁੱਖਾਂ ਦੀ ਮਣੀ ਬਾਣੀ ਦਾ ਨਾਮ ਹੈ। ਮਣਾ ਮੂੰਹ ਸੁੱਖ ਦੇਣ ਵਾਲੀ, ਸੁੱਖ ਦਾ ਪ੍ਰਕਾਸ਼ ਕਰਨ ਵਾਲੀ, ਸਾਰਿਆਂ ਨਾਲੋਂ ਸ਼੍ਰੋਮਣੀ ਜੋ ਸੁੱਖ ਅੰਮ੍ਰਿਤ ਹੈ ਉਹ ਪ੍ਰਭ ਨਾਮ। ਜੋ ਅੰਮ੍ਰਿਤਮਈ ਹੈ, ਸੁੱਖ ਦੇ ਦੇਣ ਵਾਲਾ, ਉਹ ਨਾਮ ਹੀ ਹੈ। ਭਗਤ ਜਨਾਂ ਕੈ ਮਨ ਬਿਸਰਾਮ। ਇਹ ਨਾਮ ਦੇ ਕਰਕੇ ਭਗਤ ਜਨਾਂ ਦੇ ਮਨ ਦੇ ਅੰਦਰ ਟਿਕਾਉ ਬਣ ਜਾਂਦਾ। ਬਿਸਰਾਮ ਤੋਂ ਭਾਵ ਟਿਕਾਉ, ਸਹਿਜ ਅਵਸਥਾ, ਆਤਮਿਕ ਅਡੋਲ ਅਵਸਥਾ, ਜਿਹਦੇ ਵਿੱਚ ਮਨ ਨੇ ਕਾਹਲੇ ਨਾ ਪੈਣਾ, ਮਨ ਦੇ ਅੰਦਰ ਧੀਰਜ ਆ ਜਾਣੀ, ਸ਼ਾਂਤੀ ਆ ਜਾਣੀ, ਟਿਕਾਉ ਦਾ ਬਣ ਜਾਣਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਇਹ ਪੰਕਤੀਆਂ ਰਹਾਉ ਦੀਆਂ ਹਨ, ਸਾਰੇ ਸ੍ਰੀ ਸੁਖਮਨੀ ਸਾਹਿਬ ਦਾ ਪ੍ਰਯੋਜਨ ਹੈ ਇਹਦੇ ਵਿੱਚ। ਹੁਣ ਪਰਮੇਸ਼ਰ ਦੇ ਨਾਮ ਦੀ ਮਹਿਮਾ ਆਪ ਜੀ ਸੱਚੇ ਪਾਤਸ਼ਾਹ ਕਰਦੇ ਨੇ। ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਪਹਿਲਾਂ ਹੀ ਪੰਕਤੀ ਇਹ ਸਾਰਿਆਂ ਨਾਲੋਂ ਪਹਿਲਾ ਸਿਧਾਂਤ ਹੀ ਰੱਖਿਆ ਕਿ ਪ੍ਰਭੂ ਦੇ ਸਿਮਰਨ ਕਰਨ ਦੇ ਨਾਲ ਇਨਸਾਨ ਮਾਤਾ ਦੇ ਉਦਰ ਵਿੱਚ ਬਾਰ-ਬਾਰ ਜੰਮਣੋਂ ਮਰਨੋਂ ਹਟ ਜਾਂਦਾ। ਪਹਿਲਾ ਮੂਲ ਸਿਧਾਂਤ ਹੈ ਇਹ, ਵੱਡੀ ਚੀਜ਼ ਪਹਿਲਾਂ ਹੀ ਰੱਖ ਦਿੱਤੀ ਕਿ ਪ੍ਰਭੂ ਦੇ ਸਿਮਰਨ ਨਾਲ ਤੇਰਾ ਜੰਮਣ ਮਰਨ ਕੱਟਿਆ ਜਾਵੇਗਾ। ਪ੍ਰਭੂ ਦੇ ਸਿਮਰਨ ਵਿੱਚ ਤੈਨੂੰ, ਕਿਉਂਕਿ ਜਿਵੇਂ ਭਗਤ ਧੰਨਾ ਜੀ ਨੇ ਕਿਹਾ ਨਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਅੱਗੇ ਆਪਣੀ ਲਿਸਟ ਰੱਖੀ ਬਾਕੀ। ਇਸੇ ਪ੍ਰਕਾਰ ਮਹਾਰਾਜ ਜੀ ਨੇ ਪਹਿਲਾਂ ਸਿਮਰਨ ਦੀ, ਇਹ ਨਹੀਂ ਪਹਿਲਾਂ ਕਿਹਾ ਤੈਨੂੰ ਪਹਿਲਾਂ ਸਿਮਰਨ ਨਾਲ ਮਾਇਆ ਮਿਲੇਗੀ, ਤੇਰੇ ਕੰਮ ਬਣ ਜਾਣਗੇ, ਤੈਨੂੰ ਸਿਮਰਨ ਦੇ ਨਾਲ ਐ ਬਣ ਜਾਏਗਾ। ਨਾ, ਪਹਿਲਾਂ ਮਹਾਰਾਜ ਨੇ ਸਿੱਖ ਦਾ ਜੰਮਣ ਮਰਨਾ ਹੀ ਕੱਟਿਆ। ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਇਹ ਵੱਡਾ ਦੁੱਖ ਹੈ ਇਨਸਾਨ ਨੂੰ, ਦੁਨੀਆ ਦੇ ਅੰਦਰ ਸਭ ਤੋਂ ਵੱਡਾ ਦੁੱਖ ਹੈ ਮਾਤਾ ਦੇ ਉਦਰ ਚ ਬਾਰ-ਬਾਰ ਆਉਣਾ, ਜੰਮਣਾ ਮਰਨਾ, ਜੰਮਣਾ ਮਰਨਾ। ਇਸੇ ਕਰਕੇ ਮਹਾਰਾਜ ਨੇ ਪਹਿਲਾਂ ਹੀ ਕੱਟ ਦਿੱਤਾ ਇਸ ਨੂੰ। ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਨੰਨੇ ਸਿਹਾਰੀਆਂ ਹੀ ਆਈ ਜਾਣਗੀਆਂ ਤੇ ਕੱਕੇ ਨੂੰ ਦਲਾਵਾਂ।
ਸਿਹਾਰੀ ਦਾ ਮਤਲਬ ਪ੍ਰਭੂ ਦੇ ਸਿਮਰਨ ਵਿੱਚ ਜਾਂ ਦੁਆਰਾ, ਪ੍ਰਭੂ ਦੇ ਸਿਮਰਨ ਦੁਆਰਾ ਸਿਮਰਨ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਬੰਦਾ ਜੰਮਦਾ ਮਰਦਾ ਨਹੀਂ। ਪ੍ਰਭੂ ਦੇ ਸਿਮਰਨ ਕਰਕੇ ਇਨਸਾਨ ਦੇ ਨੇੜੇ ਨਾ ਦੁੱਖ ਆਉਂਦੇ ਨੇ ਨਾ ਜਮਦੂਤ, ਸਭ ਨੱਸ ਜਾਂਦੇ ਨੇ। ਪ੍ਰਭ ਕੈ ਸਿਮਰਨ, ਇਹਨੂੰ ਬੈਠ ਕੇ ਲਾਵਾਂ ਦਲਾਵਾਂ ਦੋਨਾਂ ਨੂੰ ਪਕਾਉਣ ਦਾ ਯਤਨ ਕਰੋ। ਕੱਕੇ ਲਾਂ ਕੇ ਤੇ ਕੱਕੇ ਦਲਾਈਆਂ ਕੈ, ਕੇ ਕੈ ਕੇ ਕੈ। ਇਹ ਅਸਲ 'ਚ ਛੋਟੇ ਬੱਚੇ ਹੋਣ ਤਾਂ ਉਹਨਾਂ ਨੂੰ ਸੰਥਿਆ ਕਰਾ ਦਿਓ ਤਾਂ ਕਰੀ ਜਾਣ, ਸਿਆਣੇ ਬੰਦੇ ਨੂੰ ਐਂ ਕਹਿਣਾ ਔਖਾ ਹੋ ਜਾਂਦਾ। ਆਮ ਬੰਦਾ ਕਹਿੰਦਾ ਇਹਨੂੰ ਕੀ ਹੋ ਗਿਆ, ਕੇ ਕੈ ਕੇ ਕੈ ਕਰਦਾ ਫਿਰਦਾ ਹੈ। ਇਸ ਕਰਕੇ ਇਕਾਂਤ ਵਿੱਚ ਬਹਿ ਕੇ ਆਪਣੀ ਸੰਥਿਆ ਕਰੋ। ਕੇ ਤੇ ਕੈ, ਚੇ ਚੈ, ਹੇ ਹੈ, ਦੇ ਦੈ। ਇਹ ਜੇ ਨਾ ਕੀਤੀ ਤਾਂ ਫਿਰ ਗਲਤੀਆਂ ਬਹੁਤ ਹੋ ਜਾਣਗੀਆਂ। ਇਸ ਕਰਕੇ ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਦੁੱਖ, ਇੱਥੇ ਦੁੱਖ ਦੇ ਖੱਖੇ ਨੂੰ ਜਿਹੜਾ ਔਂਕੜ ਲਾਤਾ ਨਾ, ਇਹ ਚਾਰ ਦੁੱਖਾਂ ਨੂੰ ਹੀ ਸ਼੍ਰੋਮਣੀ ਗਿਣਿਆ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗਾ ਤਨ ਧਾਏ। ਇਹ ਜਿਹੜੇ ਚਾਰ ਵੱਡੇ ਦੁੱਖ ਨੇ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ, ਦੁੱਖ ਵਿਛੋੜਾ ਇਹ ਤਾਂ ਜਿਉਂਦੇ ਹੀ ਹੈ, ਇੱਕ ਦੁੱਖ ਭੂਖ ਇਹ ਵੀ ਜਿਉਂਦੇ ਹੀ ਹੈ, ਇੱਕ ਦੁੱਖ ਸਖਤ ਵਾਰ ਜਮਦੂਤ ਇਹ ਮਰਨ ਤੋਂ ਬਾਅਦ ਹੈ, ਇੱਕ ਦੁੱਖ ਰੋਗ ਲੱਗਾ ਤਨ ਧਾਏ ਇਹ ਵੀ ਜਿਉਂਦੇ ਹੀ ਲੱਗਦਾ। ਮਹਾਰਾਜ ਕਹਿੰਦੇ ਨੇ ਨਾ ਜਿਉਂਦਿਆਂ ਦੁੱਖ ਰਹੇਗਾ, ਨਾ ਮਰਨ ਤੋਂ ਬਾਅਦ ਦੁੱਖ ਰਹੇਗਾ। ਸਿਮਰਨ ਕਰਨ ਦੇ ਨਾਲ ਦੁੱਖ ਨਾਮ ਦੀ ਜਿਹੜੀ ਚੀਜ਼, ਜਿਹਨੂੰ ਦੁੱਖ ਲੱਗ ਜਾਂਦਾ, ਜਿਹੜੀ ਚੀਜ਼ ਨੂੰ ਦੁੱਖ ਅੱਖਰ ਆਉਂਦਾ ਹੈ, ਉਹ ਨਾ ਰਹੇਗਾ ਤੇਰੇ ਪਾਸ। ਪ੍ਰਭ ਕੈ ਸਿਮਰਨ ਕਾਲ ਪਰਹਰੈ। ਦੇਖੋ ਪਹਿਲਾਂ ਮਾਤਾ ਦੇ ਉਦਰ ਵਿੱਚ ਨਹੀਂ ਆਏਗਾ, ਜੰਮਣ ਮਰਨ ਚ ਨਹੀਂ ਆਏਗਾ, ਫਿਰ ਜਮਦੂਤਾਂ ਦਾ ਦੁੱਖ ਦੂਰ ਕੀਤਾ ਆਪਣਾ। ਹੁਣ ਕਹਿੰਦੇ ਕਾਲ ਜਿਹੜੀ ਮੌਤ ਹੈ ਉਹ ਪਰ ਹਰੈ, ਪਰ ਵਿਸ਼ੇਸ਼ ਕਰਕੇ ਹਰਾ ਹੁੰਦਾ ਨਾਸ ਹੋਣਾ, ਪਰ ਹਰੈ ਪਰੇ ਹੀ ਹੋ ਜਾਏਗੀ, ਨਾਸ ਹੀ ਹੋ ਜਾਏਗੀ, ਕਾਲ ਤੇਰੇ ਨੇੜੇ ਆਏਗਾ ਹੀ ਨਹੀਂ। ਸ੍ਰੀ ਚੌਪਈ ਸਾਹਿਬ ਦੇ ਪਾਠ ਚ ਮਹਾਰਾਜ ਨੇ ਬੇਨਤੀ ਚੌਪਈ ਚ ਇਹ ਸਾਰਾ ਕੁਝ ਹੀ ਅਕਾਲ ਪੁਰਖ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਮਰਨ ਕਾਲ ਕਾ ਤਰਾਸ ਨਿਵਰੀਐ, ਮੈਨੂੰ ਮੌਤ ਦਾ ਡਰ ਹਮੇਸ਼ਾ ਪਿਆ ਰਹਿੰਦਾ, ਇਹਦੀ ਨਿਵਰਤੀ ਕਿਰਪਾ ਕਰਕੇ ਆਪ ਜੀ ਕਰ ਦਿਓ। ਮਹਾਰਾਜ ਕਹਿੰਦੇ ਸਿਮਰਨ ਕਰੀ ਜਾਏਗਾ ਵਾਹਿਗੁਰੂ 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 ਵਾਹਿਗੁਰੂ, ਤਾਂ ਇੱਕ ਦਿਨ ਤੇਰੀ ਬਿਰਤੀ ਲੱਗ ਜਾਏਗੀ। ਜਿਹੜੇ ਆਪਾਂ ਕਹਿੰਦੇ ਆ ਕਿ ਮੈਨੂੰ ਨਾਮ ਦੀ ਦਾਤ ਮਿਲਣੀ ਚਾਹੀਦੀ ਹੈ, ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਮੂਲ ਮੰਤਰ ਦਾ ਅਭਿਆਸ ਕਰੀ ਜਾਓ। ਜਿਹੜੇ ਨਿਰਛਿਤ ਹੋ ਕੇ ਵਾਹਿਗੁਰੂ ਮੰਤਰ ਦਾ ਅਭਿਆਸ ਕਰਦੇ ਨੇ, ਉਹਨਾਂ ਨੂੰ ਸਮਾਂ ਪਾ ਕੇ ਇਹੀ ਵਾਹਿਗੁਰੂ ਮੰਤਰ ਨਾਮ ਦੀ ਦਾਤ ਦਿੰਦਾ।
ਇਹ ਵੀ ਇੱਕ ਚੀਜ਼ ਹੈ ਕਿ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਜਦੋਂ ਪ੍ਰਕਾਸ਼ ਹੋ ਜਾਂਦਾ, ਉਹਨੂੰ ਨਾਮ ਦੀ ਬਖਸ਼ਿਸ਼ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਦੁਸ਼ਮਣ ਟਰੈ। ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦੁਸ਼ਮਣ ਤੇ ਪ੍ਰਤੱਖ ਸੰਸਾਰੀ ਦੁਸ਼ਮਣ ਸਭ ਟਲ ਜਾਂਦੇ ਨੇ। ਸੋ ਕਈਆਂ ਦੇ ਟਲੇ ਵੀ ਨੇ, ਵਾਹਿਗੁਰੂ ਦੀ ਕਿਰਪਾ ਨਾਲ ਦੁਸ਼ਮਣ ਟਲ ਜਾਂਦੇ ਨੇ। ਸਤਿਗੁਰੂ ਮਹਾਰਾਜ ਕਹਿੰਦੇ ਆ, ਅਕਾਲ ਪੁਰਖ ਬੈਠਾ ਤਾਂ ਦੁਸ਼ਮਣ ਦੇ ਅੰਦਰ ਵੀ ਆਪ ਹੀ ਹੈ। ਵਾਹਿਗੁਰੂ ਦੁਸ਼ਮਣ ਨੂੰ ਹੀ ਪ੍ਰੇਰਣਾ ਦੇ ਕੇ ਪਰੇ ਨੂੰ ਕਰ ਦਿੰਦੇ ਨੇ। ਪ੍ਰਭ ਸਿਮਰਤ ਕਛ ਬਿਘਨ ਨ ਲਾਗੈ। ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਇਨਸਾਨ ਨੂੰ ਕੋਈ ਵਿਘਨ ਨਹੀਂ ਲੱਗਦਾ। ਮਹਾਰਾਜ ਆਪ ਬਚਨ ਕਰਦੇ ਪੰਜਵੇਂ ਪਾਤਸ਼ਾਹ, ਕੋਟ ਬਿਘਨ ਨਹੀਂ ਆਵੈ ਨੇਰ, ਅਨਕ ਮਾਇਆ ਹੈ ਤਾਂ ਕੀ ਚੇਰ, ਅਨਕ ਪਾਪ ਤਾਂ ਕੇ ਪਾਣੀ ਹਾਰ, ਜਾ ਕਉ ਮਾਇਆ ਭਈ ਕਰਤਾਰ। ਸੋ ਇਸ ਕਰਕੇ ਵਿਘਨ ਜਿੰਨੇ ਵੀ ਖੜੇ ਹੋ ਜਾਂਦੇ ਨੇ ਕੰਮਾਂ ਕਾਰਾਂ ਦੇ ਵਿੱਚ, ਭਗਤੀ ਦੇ ਵਿੱਚ, ਸਿਮਰਨ ਕਰਨ ਦੇ ਨਾਲ ਪਹਿਲਾਂ ਤਾਂ ਬਹੁਤ ਵਿਘਨ ਪੈਂਦੇ ਸ਼ੁਰੂ ਦੇ ਵਿੱਚ, ਪਰ ਜੇ ਦੇਖਣ ਮਹਾਰਾਜ ਕਿ ਤਕੜਾ ਹੋ ਕੇ ਲੱਗਿਆ, ਇਹ ਹੁਣ ਹਟਦਾ ਨਹੀਂ। ਤਕੜਾ ਹੋ ਕੇ ਜੇ ਇਨਸਾਨ ਸਿਮਰਨ ਵਾਲੇ ਪਾਸੇ ਲੱਗ ਜਾਏ, ਡਟ ਕੇ ਲੱਗ ਜਾਏ, ਤਾਂ ਵਿਘਨ ਆਪਣੇ ਆਪ ਹੀ ਨਿਵਰਤ ਹੋ ਜਾਂਦੇ ਨੇ। ਪ੍ਰਭ ਕੈ ਸਿਮਰਨ ਅਨ ਦਿਨ ਜਾਗੈ। ਪ੍ਰਭੂ ਦੇ ਸਿਮਰਨ ਕਰਨ ਕਰਕੇ, ਸਿਮਰਨ ਦੁਆਰਾ ਰਾਤ ਦਿਨ ਪ੍ਰਤੱਖ ਵੀ ਨੀਂਦ ਘਟ ਜਾਂਦੀ ਹੈ, ਕਿਉਂਕਿ ਇਹ ਨੀਂਦ ਆਉਂਦੀ ਅਵਿਦਿਆ ਕਰਕੇ ਹੀ ਹੈ। ਪ੍ਰਭਾਵ ਹੁੰਦੇ ਨੇ ਚੀਜ਼ਾਂ ਦੇ, ਸੂਖਮ ਚੀਜ਼ਾਂ 'ਚ ਆ ਜਾਓ ਤਾਂ ਬਹੁਤ ਕੁਝ ਹੈ। ਬਸ ਇਉਂ ਜਾਣੋ ਕਿ ਜਿਵੇਂ ਰੇਡੀਓ ਸੁਣਨਾ ਹੀ ਸੌਖਾ, ਜੇ ਉਹ ਪਿਛਲੇ ਪਾਸਿਓਂ ਖੋਲ ਕੇ ਦੇਖੀ ਤਾਂ ਇੰਨੇ ਪੁਰਜੇ ਨੇ ਉਹਦੇ ਵਿੱਚ, ਉਹਦੀ ਵਿਆਖਿਆ ਹੀ ਕਰਨੀ ਔਖੀ ਹੋ ਜਾਂਦੀ। ਇੰਨੇ ਹੀ ਜਾਣੋ ਕਿ ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਬੰਦਾ ਜਾਗਰਤ ਅਵਸਥਾ ਵਿੱਚ ਰਹਿੰਦਾ, ਸਾਵਧਾਨ ਰਹਿੰਦਾ।